ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਜੈ ਸਤਿਗੁਰਦੇਵ ਸਵਾਮੀ ਜੀ ਮਹਾਰਾਜ। DHIMAN CHANNEL ਦੇਖਦੇ ਹੋਏ ਸਾਰੇ ਸਰੋਤੇ, ਮੇਰੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚੇ, ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਪੂਰਨਿਮਾ ਦੀਆਂ ਢੇਰ ਸਾਰੀਆਂ ਮੁਬਾਰਕਾਂ। ਗੁਰੂ ਮਹਾਰਾਜ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰੇ। ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਹਾਂ ਕਿ ਕੱਲ ਨੂੰ ਠੀਕ 3 ਵਜੇ ਸਵਾਮੀ ਜੀ ਦੇ ਦਰਬਾਰ ਕੁਰਾਲੀ ਵਿਖੇ 2:45 ਵਜੇ ਮੈਂ ਗੁਣਗਾਨ ਵੀ ਕਰਨਾ ਹੈ। ਆਪਾਂ ਸਭ ਨੇ ਮਿਲ ਕੇ ਗੁਣਗਾਨ ਕਰਨਾ ਹੈ ਔਰ ਗੁਣਗਾਨ ਸੁਣਨਾ ਵੀ ਹੈ। ਮੈਂ ਸੰਗੀਤਕਾਰ ਤੇ ਗਾਇਕ ਮਦਨ ਸ਼ੌਂਕੀ ਅੱਜ ਜੋ ਕੁਝ ਵੀ ਹਾਂ, ਉਹ ਸਵਾਮੀ ਜੀ ਦੀ ਬਦੌਲਤ ਹਾਂ। ਮੇਰੇ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਮੇਰੇ ਤੇ ਬਰਸੀ ਹੈ, ਤੁਹਾਡੇ ਸਾਰਿਆਂ ਤੇ ਬਰਸੀ ਹੈ। ਆਓ ਕੱਲ ਗੁਰਪੂਰਨਿਮਾ ਤੇ 21 ਜੁਲਾਈ ਨੂੰ ਸਵਾਮੀ ਜੀ ਦੇ ਦਰਬਾਰ ਵਿੱਚ ਮਿਲਦੇ ਹਾਂ। ਜਾਣਾ ਆਪਾਂ ਸਭ ਨੇ ਸਵੇਰੇ ਵੀ ਹੈ, ਪਰ ਮੈਂ ਠੀਕ 3 ਵਜੇ ਸਵਾਮੀ ਜੀ ਦੇ ਦਰਬਾਰ 'ਚ ਗੁਣਗਾਨ ਕਰਾਂਗਾ, 3 ਤੋਂ 4 ਆਪਾਂ ਸਾਰੇ ਮਿਲਦੇ ਹਾਂ। ਫਿਰ ਇੱਕ ਵਾਰ DHIMAN CHANNEL ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ। ਗੁਰੂ ਮਹਾਰਾਜ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰੇ। ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ।